ਹੁਣ ਬਿਪਰ ਬੜਾ ਤੇਜ਼ ਆ ਇੱਥੇ। ਬਿਪਰ ਨੇ ਸਭ ਤੋਂ ਪਹਿਲਾਂ ਇਸ ਕਨਸੈਪਟ ਨੂੰ ਸਮਝਿਆ ਕਿ ਸਿੱਖੀ ਇੰਨੀ ਚੜ੍ਹਦੀ ਕਲਾ ਦੇ ਵਿੱਚ ਕਿਵੇਂ ਹੈ। ਸਿੱਖੀ ਮੂਰਤੀ ਪੂਜਾ ਦੇ ਉਲਟ ਆ। ਬਿਪਰ ਨੇ ਸਭ ਤੋਂ ਪਹਿਲਾਂ ਉਸ ਵਿਅਕਤੀ ਨੂੰ ਪ੍ਰਮੋਟ ਕੀਤਾ ਜਿਹੜਾ ਭਾਵੇਂ ਗੁਰੂ ਸਾਹਿਬ ਦਾ ਆਪਣਾ ਪੁੱਤਰ ਹੀ ਆ, ਪਰ ਪੁੱਤਰ ਹੋਣ ਦੇ ਬਾਵਜੂਦ ਵੀ ਉਹ ਆਪਣੇ ਪਿਤਾ ਜੀ ਦੀ ਵਿਚਾਰਧਾਰਾ ਤੋਂ ਕੋਹਾਂ ਦੂਰ ਹੋ ਕੇ ਚੱਲਿਆ। ਸ਼੍ਰੀ ਚੰਦ ਜੀ, ਜਿਹਨਾਂ ਨੂੰ ਅੱਜ ਖਾਸ ਕਰਕੇ ਸਾਡੇ ਪ੍ਰਚਾਰਕ ਵੀ ਬਹੁਤ ਵੱਡੇ ਪੱਧਰ ਤੇ ਪ੍ਰਮੋਟ ਕਰ ਰਹੇ ਆ। ਸਭ ਤੋਂ ਪਹਿਲਾਂ ਬਿਪਰਵਾਦ ਨੇ ਸ਼੍ਰੀ ਚੰਦ ਜੀ ਦੀਆਂ ਮੂਰਤੀਆਂ ਬਣਵਾਈਆਂ, ਸ਼੍ਰੀ ਚੰਦ ਨੂੰ ਪ੍ਰਮੋਟ ਕੀਤਾ। ਸ਼੍ਰੀ ਚੰਦ ਨੂੰ ਪ੍ਰਮੋਟ ਕਰਨ ਦੇ ਬਾਅਦ ਸ਼੍ਰੀ ਚੰਦ ਦੀਆਂ ਮੂਰਤੀਆਂ ਬਣਾਈਆਂ। ਬਿਪਰ ਦੀ ਜੁਰਤ ਹੋਰ ਵਧੀ, ਸਿੱਖ ਬੋਲੇ ਨਹੀਂ। ਬਿਪਰ ਦੀ ਜੁਰਤ ਹੋਰ ਵਧੀ, ਫਿਰ ਬਿਪਰ ਨੇ ਗੁਰੂ ਨਾਨਕ ਸਾਹਿਬ ਦੀਆਂ ਮੂਰਤੀਆਂ ਵੀ ਬਣਾਤੀਆਂ। ਮੋਟਾ ਮੋਟਾ ਕਨਸੈਪਟ ਇੱਕ ਸਮਝੀਏ ਕਿ ਕੇਵਲ ਸਾਨੂੰ ਬਿਪਰਵਾਦ ਦੇ ਨਾਲ ਜੋੜਨ ਦੀ ਇੱਕ ਡੂੰਘੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਿੱਖੋ, ਆਪ ਜਾਗਣਾ ਪਊਗਾ। ਗੁਰੂ ਨਾਨਕ ਸਾਹਿਬ ਦੇ ਪੁੱਤਰ ਸ਼੍ਰੀ ਚੰਦ ਹੈਗੇ ਆ, ਅਸੀਂ ਮੁਨਕਰ ਨਹੀਂ ਉਸ ਗੱਲ ਤੋਂ ਵੀ ਨਹੀਂ ਆ, ਪਰ ਉਹ ਸਰੀਰ ਰੂਪੀ ਪੁੱਤਰ ਆ, ਜੋਤ ਰੂਪੀ ਪੁੱਤਰ ਨਹੀਂ ਆ। ਜੋਤ ਰੂਪੀ ਪੁੱਤਰ ਭਾਈ ਲਹਿਣਾ ਹੀ ਆ। ਤੇ ਅਜੋਕੇ ਸਮੇਂ ਦੇ ਵਿੱਚ ਤਰਾਸਦੀ ਇਸ ਗੱਲ ਦੀ ਆ ਵੀ ਜੋਤ ਰੂਪੀ ਪੁੱਤਰ ਨੂੰ ਨਹੀਂ ਪ੍ਰਚਾਰਿਆ ਜਾ ਰਿਹਾ, ਸਰੀਰ ਰੂਪੀ ਪੁੱਤਰ ਨੂੰ ਪ੍ਰਚਾਰਿਆ ਜਾ ਰਿਹਾ ਵਾ। ਕੀ ਕਿਹਾ ਜਾ ਰਿਹਾ ਵਾ? ਅਸੀਂ ਤਾਂ ਸਤਿਕਾਰ ਕਰਦੇ ਹਾਂ ਤਾਂ ਕਿ ਸ਼੍ਰੀ ਚੰਦ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੁੱਤਰ ਹੋਏ, ਤਾਂ ਸਤਿਕਾਰ ਕਰਦੇ ਹਾਂ। ਮੈਂ ਪੁੱਛਣਾ ਚਾਹੁੰਦਾ ਭਲਿਓ, ਪੁੱਤਰ ਤੇ ਪ੍ਰਿਥੀ ਚੰਦ ਵੀ ਹੋਇਆ ਵਾ, ਫਿਰ ਪ੍ਰਿਥੀ ਚੰਦ ਦਾ ਸਤਿਕਾਰ ਕਿਉਂ ਨਹੀਂ ਕਰਦੇ ਭਲਾ ਪੁੱਛੋ ਤੁਸੀਂ? ਅਹੇ ਜੀ ਉਹ ਗੁਰੂ ਸਾਹਿਬ ਦੀ ਵਿਚਾਰ ਦੇ ਉਲਟ ਚੱਲਿਆ ਤੇ ਪੁੱਛੋ ਸ਼੍ਰੀ ਚੰਦ ਆਕੇ ਚੱਲਿਆ। ਸਾਡੇ ਵਿੱਚ ਬੜੇ ਮਨਘੜਤ ਇਤਿਹਾਸ ਬਣਾ ਕੇ ਸਾਡੇ ਗ੍ਰੰਥਾਂ ਦੇ ਵਿੱਚ, ਸਾਡੀਆਂ ਕਿਤਾਬਾਂ ਦੇ ਵਿੱਚ ਬਿਪਰ ਨੇ ਵਾੜਤੇ। ਗੁਰੂ ਰਾਮਦਾਸ ਮਹਾਰਾਜ ਦੀ ਗੱਲ ਕਰ ਲਈਏ, ਇੱਕ ਵਾਰੀ ਜੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਰਬਾਰ ਸਾਹਿਬ ਦੀ ਸੇਵਾ ਅੰਮ੍ਰਿਤਸਰ ਕਰਾ ਰਹੇ ਆ ਤੇ ਬਾਬਾ ਸ਼੍ਰੀ ਚੰਦ ਗੁਰੂ ਨਾਨਕ ਸਾਹਿਬ ਗੁਰੂ ਰਾਮਦਾਸ ਦੇ ਕੋਲ ਆਇਆ ਵਾ। ਆ ਕੇ ਪੁੱਛਦਾ ਵਾ ਨਮਸਕਾਰ ਕਰਕੇ ਕਿ ਪਾਤਸ਼ਾਹ ਜੀ ਆਹ ਦਾੜਾ ਇੰਨਾ ਕਿਉਂ ਵਧਾਇਆ ਵਾ? ਹੁਣ ਇਸ ਕਨਸੈਪਟ ਨੂੰ ਸਮਝ ਗਏ, ਧਿਆਨ ਨਾਲ ਮੇਰੀ ਬੇਨਤੀ ਸੁਣਿਓ। ਸ਼੍ਰੀ ਚੰਦ ਨੇ ਕਿਹਾ ਦਾੜਾ ਇੰਨਾ ਲੰਮਾ ਕਿਉਂ ਵਧਾਇਆ ਵਾ? ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜਿਨ੍ਹਾਂ ਦੇ ਸ਼੍ਰੀ ਚੰਦ ਪੁੱਤਰ ਆ, ਦਾੜਾ ਗੁਰੂ ਨਾਨਕ ਸਾਹਿਬ ਦਾ ਵੀ ਆ। ਗਾੜੀ ਜਿਨ੍ਹਾਂ ਨੂੰ ਗੁਰਤਾ ਗੱਦੀ ਮਿਲੀ ਭਾਈ ਲਹਿਣਾ ਜੀ ਗੁਰਤਾ ਗੱਦੀ ਦੇ ਕੇ ਗੁਰੂ ਅੰਗਦ ਸਾਹਿਬ ਕਰਤਾ ਨਾ, ਉਹਨਾਂ ਦਾ ਵੀ ਦਾੜਾ ਹੈਗਾ ਵਾ। ਤੀਜੇ ਗੁਰੂ ਨਾਨਕ ਗੁਰੂ ਅਮਰਦਾਸ ਮਹਾਰਾਜ ਦਾ ਵੀ ਦਾੜਾ ਹੈਗਾ ਵਾ। ਤੇ ਕੀ ਸ਼੍ਰੀ ਚੰਦ ਨੂੰ ਉਸ ਗੱਲ ਤੋਂ ਪਤਾ ਨਾ ਲੱਗਾ? ਸਵਾਲ ਮੈਂ ਕਰਨਾ ਚਾਹੁੰਦਾ ਵਾਂ ਕਿ ਸ਼੍ਰੀ ਚੰਦ ਨੂੰ ਉਸ ਗੱਲ ਤੋਂ ਪਤਾ ਨਾ ਲੱਗਾ ਵੀ ਮੇਰੇ ਪਿਓ ਦਾ ਵੀ ਦਾੜਾ, ਮੇਰੇ ਪਿਤਾ ਜੀ ਦਾ ਵੀ ਦਾੜਾ ਹੈਗਾ ਇਹ, ਭਾਈ ਲਹਿਣੇ ਦਾ ਵੀ ਦਾੜਾ ਹੈਗਾ ਇਹ।
ਗੁਰੂ ਅਮਰਦਾਸ ਪਾਤਸ਼ਾਹ ਦਾ ਵੀ ਦਾੜਾ ਹੈਗਾ ਸੀ। ਤੇ ਜਾ ਕੇ ਸ਼੍ਰੀ ਚੰਦ ਨੂੰ ਇਦਾਂ ਵਿਖਾਤਾ। ਸ਼੍ਰੀ ਚੰਦ ਨੇ ਜਾ ਕੇ ਪੁੱਛਿਆ, ਜੀ ਇਹ ਦਾੜਾ ਕਿਉਂ ਵਧਾਇਆ ਵਾ? ਇਹਦਾ ਮਤਲਬ ਇਹ ਵੀ ਪਹਿਲਾਂ ਦਾੜਾ ਨਹੀਂ ਸੀ ਗੁਰੂ ਸਾਹਿਬ ਦੇ। ਗੱਲ ਮੇਰੀ ਨੂੰ ਗਲਤ ਬੰਨੇ ਨਾ ਖੜਿਓ। ਇਹਦਾ ਮਤਲਬ ਇਹ ਸੀ ਵੀ ਪਹਿਲਾਂ ਦਾੜਾ ਨਹੀਂ ਸੀ ਗੁਰੂ ਸਾਹਿਬ ਦੇ, ਬਾਅਦ ਚ ਵਧਾਇਆ ਵਾ, ਬਾਅਦ ਚ ਰੱਖਿਆ ਵਾ। ਸਵਾਲ ਪੁੱਛਣਾ ਚਾਹੁੰਦਾ, ਜੇ ਗੁਰੂ ਸਾਹਿਬ ਦੀ ਆਪਾਂ ਗੱਲ ਕਰਦੇ ਹਾਂ, ਇੱਥੇ ਬਹੁਤ ਮਨਘੜਤ ਇਤਿਹਾਸ ਬਣਾ ਕੇ ਪ੍ਰਚਾਰਿਆ ਗਿਆ, ਇਹ ਜੀ ਦਾੜਾ ਕਿਉਂ ਵਧਾਇਆ ਵਾ? ਬੇਨਤੀ ਕਰਾਂ ਵੀ ਸ਼੍ਰੀ ਚੰਦ ਨੂੰ ਜੇ ਪਤਾ ਹੋਵੇ ਸਿੱਖੀ ਸਿਧਾਂਤ ਦਾ, ਤੇ ਗੁਰੂ ਨਾਨਕ ਸਾਹਿਬ ਤੋਂ ਵੀ ਪਤਾ ਹੋਵੇ ਵੀ ਗੁਰੂ ਨਾਨਕ ਸਾਹਿਬ ਨੇ ਦਾੜਾ ਰੱਖਿਆ ਵਾ, ਇਹ ਉਸੇ ਗੁਰੂ ਨਾਨਕ ਦੀ ਚੌਥੀ ਜੋਤ ਆ। ਇਹ ਲੌਜਿਕ ਕੋਈ ਨਹੀਂ ਬਣਿਆ, ਧਿਆਨ ਨਾਲ ਮੇਰੀ ਗੱਲ ਸਮਝਿਓ। ਫਿਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਬਾਣੀ ਉਚਾਰ ਰਹੇ ਆ, ਗੁਰੂ ਅਰਜਨ ਸਾਹਿਬ ਬਾਣੀ ਉਚਾਰ ਰਹੇ ਆ, ਤੇ ਕੀ ਇਤਿਹਾਸ ਦੇ ਵਿੱਚ ਲਿਖਿਆ ਗਿਆ? ਵੇਖੋ ਜੀ, ਬਾਣੀ ਉਚਾਰਦਿਆਂ ਦੇ ਕੋਲ ਸ਼੍ਰੀ ਚੰਦ ਗਏ, ਸੁਖਮਨੀ ਸਾਹਿਬ ਉਚਾਰਦਿਆਂ ਦੇ ਵਿੱਚ ਗੁਰੂ ਸਾਹਿਬ ਨੂੰ ਬਾਣੀ ਨਹੀਂ ਉਤਰੀ, ਭੁੱਲ ਗਏ ਗੁਰੂ ਸਾਹਿਬ। ਤੇ ਸ਼੍ਰੀ ਚੰਦ ਨੇ ਵਿੱਚ ਆਪਣੀ ਬਾਣੀ ਸੁਖਮਨੀ ਸਾਹਿਬ ਆਪਣੇ ਕੋਲੋਂ ਲਿਖਿਆ। ਹੱਦ ਹੋ ਗਈ, ਜਿਹੜੇ ਗੁਰੂ ਸਾਹਿਬ ਬਾਣੀ ਦੇ ਵਿੱਚ ਲਿਖਦੇ ਹੋਣ ਵੀ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਸਾਰਾ ਸੰਸਾਰ ਭੁੱਲਣ ਹਾਰਿਆ, ਅਸੀਂ ਵੀ ਭੁੱਲਣ ਹਾਰਿਆ। ਭੁੱਲਣ ਅੰਦਰ ਸਭ ਕੋ, ਸਾਰੇ ਭੁੱਲਣ ਹਾਰਿਆ, ਅਭੁੱਲ ਗੁਰੂ ਕਰਤਾਰ। ਗੁਰੂ ਅਭੁੱਲਿਆ, ਗੁਰੂ ਕਦੇ ਨਹੀਂ ਭੁੱਲ ਸਕਦਾ। ਪਰ ਅਜੋਕੇ ਹਾਲ ਸਾਡੇ ਇਹ ਬਣ ਗਏ, ਅਸੀਂ ਗੁਰੂ ਨੂੰ ਭੁੱਲਣਹਾਰ ਬਣਾਤਾ। ਭਲਿਓ, ਗੁਰੂ ਨਾਨਕ ਸਾਹਿਬ ਦੀ ਜੋਤ ਗੁਰੂ ਅੰਗਦ ਸਾਹਿਬ ਵਿਚਾਰਧਾਰਾ ਵੇਖ ਕੇ ਗੁਰਤਾ ਗੱਦੀ ਦਿੱਤੀ। ਜੇ ਪੁੱਤਰ ਨੂੰ ਗੁਰਤਾ ਗੱਦੀ ਦਿੱਤੀ ਗੁਰੂ ਰਾਮਦਾਸ ਪਾਤਸ਼ਾਹ ਨੇ, ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਦਿੱਤੀ, ਨਾ ਕਿ ਪ੍ਰਿਥੀ ਚੰਦ ਨੂੰ, ਨਾ ਕਿ ਬਾਬਾ ਮਹਾਂਦੇਵ ਨੂੰ। ਜੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਗੱਦੀ ਦਿੱਤੀ ਤੇ ਕਿਸੇ ਹੋਰ ਨੂੰ ਨਹੀਂ ਦਿੱਤੀ, ਆਪਣੇ ਪੁੱਤਰ ਨੂੰ ਕਾਬਲ ਜਾਣ ਕੇ ਗੁਰਤਾ ਗੱਦੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਦਿੱਤੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਜੇਕਰ ਗੁਰਤਾ ਗੱਦੀ ਮਿਲੀ, ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੀ ਵਿਚਾਰਧਾਰਾ ਤੇ ਚੱਲੇ ਗੁਰੂ ਸਾਹਿਬ, ਤਾਂ ਗੁਰਤਾ ਗੱਦੀ ਮਿਲੀ। ਪਰ ਸ਼੍ਰੀ ਚੰਦ ਗੁਰੂ ਨਾਨਕ ਸਾਹਿਬ ਦੀ ਇੱਕ ਕਸਵੱਟੀ ਉੱਤੇ ਵੀ, ਬਾਣੀ ਦੀ ਕਸਵੱਟੀ ਉੱਤੇ ਵੀ ਖਰਾ ਨਹੀਂ ਉਤਰਦਾ। ਪ੍ਰਮੋਟ ਕਰਨਾ ਤੁਸੀਂ ਜਿੰਨਾ ਮਰਜ਼ੀ ਕਰੀ ਜਾਓ, ਜਿੰਨਾ ਮਰਜ਼ੀ ਪ੍ਰਮੋਟ ਕਰੀ ਜਾਓ, ਪਰ ਬੇਨਤੀ ਕਰਾਂ ਹੁਣ ਜਿਹੜੇ ਮੈਨੂੰ ਕਹਿਣਗੇ ਨਿੰਦਿਆ ਕਰਤੀ, ਇੱਕੋ ਜਵਾਬ ਹੈ ਇਹਨਾਂ ਦੇ ਕੋਲ ਜਦੋਂ ਸਾਡੇ ਵਰਗਾ ਕੋਈ ਪ੍ਰਚਾਰਕ ਬੋਲੇ, ਨਿੰਦਿਆ ਕਰਤੀ, ਨਿੰਦਿਆ ਕਰਤੀ। ਉਹ ਭਲਿਓ, ਇਹਦਾ ਮਤਲਬ ਅਸੀਂ ਗੱਲ ਬਾਣੀ ਦੇ ਵਿੱਚੋਂ ਕਰ ਰਹੇ ਹਾਂ, ਇਹਦਾ ਮਤਲਬ ਤੁਸੀਂ ਬਾਣੀ ਨੂੰ ਵੀ ਨਿੰਦਿਆ ਸਮਝਦੇ ਜੀ। ਸਾਨੂੰ ਨਿੰਦਾ ਭਲੀ ਕਿਸੇ ਕੀ ਨਹੀਂ। ਪੁੱਛੋ ਜਿਹਦੇ ਉੱਤੇ ਤੁਸੀਂ ਪੰਕਤੀ ਲਾ ਰਹੇ ਜੀ ਸ਼੍ਰੀ ਚੰਦ ਦੇ ਉੱਤੇ, ਸ਼੍ਰੀ ਚੰਦ ਦੇ ਗੁਰੂ ਨਾਨਕ ਸਾਹਿਬ ਨਾਲ ਕੋਈ ਬਾਣੀ ਦੇ ਨਾਲ ਕੋਈ ਦੂਰ ਦੂਰ ਤੱਕ ਵਾਹ ਵਾਸਤਾ ਨਹੀਂ। ਸੋ ਸਿੱਖ ਸਕਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ।
ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਜੋ ਆਪਣੇ ਭਾਣੇ ਵਿੱਚ ਚੱਲੇਗਾ, ਗੁਰੂ ਦੀ ਮੱਤ ਨੂੰ ਪਰੇ ਕਰਕੇ ਆਪਣੇ ਭਾਣੇ ਵਿੱਚ ਚੱਲੇਗਾ, ਤੇ ਮਹਾਰਾਜ ਕਹਿੰਦੇ ਵਿਛੜ ਚੋਟਾਂ ਖਾਵੇ, ਉਹ ਮੂੰਹ ਤੋੜ ਚੋਟਾਂ ਖਾਂਦਾ ਫਿਰੂਗਾ। ਸਵਾਲ ਕਰਦਾ ਵਾਂ, ਹੁਣ ਕੀ ਗੁਰੂ ਸਾਹਿਬ ਗੁਰੂ ਦੇ ਸਿਧਾਂਤ ਤੇ ਚੱਲਿਆ ਸ਼੍ਰੀ ਚੰਦ? ਨਹੀਂ ਚੱਲਿਆ। ਬਸਤਰ ਨਾ ਪਹਿਰੇ, ਆਸਾ ਦੀ ਵਾਰ ਪੜ੍ਹਦੇ ਆਪਾਂ, ਬਸਤਰ ਨਾ ਪਹਿਰੇ ਐਨਸ ਕਹਿਰੇ ਮੋਨ ਵਗੋਤਾ, ਕਿਉ ਜਾਗੈ ਗੁਰਬਿਨ ਸੁੱਤਾ। ਪੱਗੋ ਪਤੇਣਾ ਆਪਣਾ ਕੀਆ ਕਮਾਣਾ, ਅਲਮਲ ਖਾਈ, ਅਲਮਲ ਖਾਈ ਭਾਵ ਕੇ ਗੰਦ ਮੰਦ ਖਾਦਾ। ਸਿਰ ਛਾਈ ਪਾਈ, ਛਾਈ ਕਿਹਨੂੰ ਕਹਿੰਦੇ ਜੀ? ਸਵਾਹ ਨੂੰ, ਖੇ ਮਿੱਟੀ ਨੂੰ, ਆਪਣੇ ਸਿਰ ਦੇ ਵਿੱਚ ਖੇ ਮਿੱਟੀ ਪਾਉਣੀ। ਮੂਰਖਾਂ ਦੇ ਪੱਤ ਗਵਾਈ, ਵਿਣ ਨਾਵੇਂ ਕਿਛ ਥਾਏ ਨਾ ਪਾਈ। ਹੁਣ ਪੁੱਛਣਾ ਚਾਹੁੰਦਾ ਵਾਂ ਕਿ ਸ਼੍ਰੀ ਚੰਦ ਇਸ ਕਨਸੈਪਟ ਦੇ ਉੱਤੇ ਖਰੇ ਉਤਰੇ? ਨਹੀਂ ਉਤਰੇ, ਕਦੇ ਵੀ ਦੂਰ ਦੂਰ ਤੱਕ ਨਹੀਂ ਉਤਰੇ। ਮਹਾਰਾਜ ਨੇ ਬੇਨਤੀ ਤੇ ਬਚਨ ਮਹਾਰਾਜ ਨੇ ਕੀਤਾ, ਅਲ ਮਲ ਖਾਈ ਸਿਰ ਛਾਈ ਪਾਈ। ਕੀ ਇਹ ਸਿੱਖੀ ਦਾ ਸਿਧਾਂਤ ਹੈਗਾ ਵਾ? ਨਹੀਂ ਹੈਗਾ। ਸਿੱਖੀ ਦਾ ਸਿਧਾਂਤ ਕੀ ਹੈ? ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਤਨ ਮਨ ਭਏ ਅਰੋਗਾ। ਇਹ ਸਿੱਖੀ ਦਾ ਸਿਧਾਂਤ ਆ। ਅਲ ਮਲ ਖਾਈ ਸਿਰ ਛਾਈ ਪਾਈ, ਇਹ ਸਿੱਖੀ ਦਾ ਸਿਧਾਂਤ ਨਹੀਂ ਆ। ਮੂਰਖਾਂ ਦੇ ਪੱਤ ਗਵਾਈ। ਪਰ ਅੱਜ ਸ਼੍ਰੀ ਚੰਦ ਨੂੰ ਪ੍ਰਮੋਟ ਕਿਉਂ ਕੀਤਾ ਜਾ ਰਿਹਾ ਵਾ? ਇਹ ਕਹਿੰਦੇ ਵੇਖੋ ਜੀ, ਉਹ ਸ਼ਿਵ ਜੀ ਦਾ, ਸ਼ਿਵ ਜੀ ਭਗਵਾਨ ਦਾ ਅਵਤਾਰ ਹੋਇਆ ਸ਼੍ਰੀ ਚੰਦ। ਪੁੱਛਣਾ ਚਾਹੁੰਦਾ ਕਿ ਸ਼੍ਰੀ ਚੰਦ ਕੀ ਭਗਵਾਨ ਸ਼ਿਵ ਜੀ ਨੂੰ ਗੁਰਬਾਣੀ ਮੰਨਦੀ ਆ? ਦੂਰ ਦੂਰ ਤੱਕ ਨਹੀਂ। ਭਗਤ ਨਾਮਦੇਵ ਜੀ ਨੂੰ ਪੜ੍ਹੀਏ, ਭਗਤ ਨਾਮਦੇਵ ਜੀ ਭਗਵਾਨ ਸ਼ਿਵ ਬਾਰੇ ਕਹਿੰਦੇ ਆ, ਪਾਂਡੇ ਤੁਮਰਾ ਮਹਾਦੇਵ ਧੌਲੇ ਬਲਦ ਚੜਿਆ ਆਵਤ ਦੇਖਿਆ ਥਾ, ਮੋਦੀ ਕਾ ਘਰ ਖਾਣਾ ਪਾਕਾ ਵਾਕਾ ਲੜਕਾ ਮਾਰਿਆ ਥਾ। ਪੁੱਛੋ ਭਗਵਾਨ ਸ਼ਿਵ ਜੀ ਨੂੰ ਮੰਨਦੀ ਬਾਣੀ? ਮੇਰੀ ਉਹ ਆਦਤ ਨਹੀਂ ਆ, ਮੈਂ ਜੋ ਵੀ ਗੱਲ ਕਰਾਂਗਾ ਭਲਿਓ ਗੁਰੂ ਗ੍ਰੰਥ ਸਾਹਿਬ ਦੀ ਕਰਾਂਗਾ। ਮੈਂ ਉਹਨਾਂ ਪ੍ਰਚਾਰਕਾਂ ਦੇ ਵਿੱਚੋਂ ਨਹੀਂ ਆ ਜਿਹੜੇ ਨਾਨਕਸਰੀਆਂ ਵੱਲ ਚੱਲ ਗਏ ਤੇ ਉਹਨਾਂ ਦੀ ਬੋਲੀ ਬੋਲ ਆਉਣ, ਨਾਮਧਾਰੀਆਂ ਵੱਲ ਚੱਲ ਗਏ ਉਹਨਾਂ ਦੀ ਬੋਲੀ ਬੋਲ ਆਉਣ, ਰਾਧਾ ਸੁਆਮੀਆਂ ਵੱਲ ਚੱਲ ਗਏ ਉਹਨਾਂ ਦੀ ਬੋਲ ਆਉਣ, ਨੀਲਧਾਰੀਆਂ ਤੋਂ ਚੱਲ ਗਏ ਉਹਨਾਂ ਦੀ ਬੋਲੀ ਬੋਲ ਆਉਣ, ਕਿਸੇ ਡੇਰੇ ਤੇ ਚੱਲ ਗਏ ਉਹਨਾਂ ਦੀ ਬੋਲੀ ਬੋਲ ਆਉਣ, ਕਿਸੇ ਕਬਰ ਮਸੀਤ ਮੜੀ ਤੇ ਚੱਲ ਗਏ ਉਹਨਾਂ ਦੀ ਬੋਲੀ ਬੋਲ ਆਉਣ। ਉਹਨਾਂ ਪ੍ਰਚਾਰਕਾਂ ਦੇ ਵਿੱਚੋਂ ਮੈਂ ਨਹੀਂ ਹੈਗਾ। ਲੱਖਾਂ ਰੁਪਈਆਂ ਦੇ ਸਾਨੂੰ ਲਾਲਚ ਦੇਣ, ਸਾਡੇ ਡੇਰੇ ਆਏ ਕਥਾ ਕਰੋ, ਅਸੀਂ ਨਹੀਂ ਕਰਦੇ।
ਅਸੀਂ ਗੱਲ ਕਰਦੇ ਹਾਂ, ਤੁਹਾਨੂੰ ਤੁਹਾਰਾ ਖੂਬ, ਤੁਮਕੋ ਤੁਹਾਰਾ ਖੂਬ, ਹਮਕੋ ਹਮਾਰਾ ਖੂਬ। ਅਸੀਂ ਗੱਲ ਕਰਾਂਗੇ ਗੁਰੂ ਗ੍ਰੰਥ ਸਾਹਿਬ ਦੀ। ਸਾਨੂੰ ਕੋਈ ਮੋਟੇ ਲਿਫਾਫੇ ਦੀ ਲੋੜ ਨਹੀਂ ਹੈ, ਗੁਰੂ ਸਾਹਿਬ ਦੀ ਕਿਰਪਾ ਸਰ ਤੇ। ਜੇ ਨਾ ਕੋਈ ਪ੍ਰੋਗਰਾਮ ਤੇ ਸੱਦੂਗਾ, ਪ੍ਰੋਗਰਾਮਾਂ ਦਾ ਵੀ ਲਾਲਚ ਮੈਂ ਕਰਕੇ ਕਦੀ ਨਹੀਂ ਚੱਲਿਆ। ਜੇ ਕੋਈ ਨਾ ਪ੍ਰੋਗਰਾਮ ਤੇ ਸੱਦੂਗਾ, ਨਾ ਜਾਵਾਂਗੇ, ਨਾ ਜਾਣਾ ਮਨਜ਼ੂਰ ਆ, ਫੇਰ ਕੀ ਹੋਇਆ ਨਾ ਜਾਵਾਂਗੇ ਤੇ। ਕਿਰਤ ਆਪਾਂ ਵੈਸੇ ਕਿਰਤ ਕਰਨ ਦੀ ਗੱਲ ਹੈ, ਕਿਰਤ ਆਪਾਂ ਵੈਸੇ ਕਰਦੇ ਆ, ਜ਼ਮੀਨ ਹੈਗੀ ਸਾਡੀ, ਖੇਤੀ ਕਰੀਦੀ ਆ। ਜਿੰਨਾ ਆਟਾ ਜੋ ਕਣਕ ਘਰੇ ਲਿਆਉਣ ਵਾਲੀ ਹੁੰਦੀ ਆ, ਜੋ ਕਣਕ ਜੋ ਝੋਨਾ ਘਰੇ ਲਿਆ ਕੇ ਪਸਵਾਉਣ ਵਾਲਾ ਜੋ ਹੁੰਦਾ ਵਾ ਆਪਣੇ ਜੋਗਾ ਖਾਣ ਵਾਸਤੇ, ਉਹ ਰੱਖ ਲਈਦਾ, ਬਾਕੀ ਮੰਡੀ ਛੱਡ ਆਈਦਾ ਵਾ। ਕਿਰਪਾ ਚੱਲ ਰਹੀ ਗੁਰੂ ਸਾਹਿਬ ਦੀ, ਕਮਾਦ ਖੁੱਲਾ ਬੀਜੀਦਾ ਪੰਜਾਬ ਖੇਤਾਂ ਦੇ ਵਿੱਚ ਆਪਣਾ ਖੁੱਲਾ ਆਪਾਂ ਕਮਾਦ ਬੀਜੀਦਾ ਵਾ, ਗੁਰੂ ਸਾਹਿਬ ਦੀ ਕਿਰਪਾ ਵਾ। ਪਰ ਕਦੀ ਲਿਫਾਫਿਆਂ ਕਰਕੇ ਮੈਂ ਨਾ ਕਿਸੇ ਸਾਧ ਦੀ ਬਰਛੀ ਤੇ ਗਏ ਆ, ਨਾ ਕਿਸੇ ਡੇਰੇਦਾਰ ਦੀ ਬਰਛੀ ਤੇ, ਤੇ ਨਾ ਕਿਸੇ ਪਖੰਡੀ ਦੇ ਕੋਲ ਗਏ ਇਦਾਂ, ਨਾ ਕਿਸੇ ਡੇਰੇ ਨੂੰ ਪ੍ਰਮੋਟ ਕੀਤਾ ਵਾ। ਗੱਲ ਕਰਾਂਗੇ ਡੰਕੇ ਦੀ ਚੋਟ ਤੇ ਕਹਿੰਦੇ ਆ, ਗੁਰੂ ਗ੍ਰੰਥ ਸਾਹਿਬ ਦੀ ਕਰਾਂਗੇ। ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਤੋਂ ਥਿੜਕ ਕੇ ਗੱਲ ਕਰਦਾ ਵਾ, ਚਾਹੇ ਸਾਡਾ ਪ੍ਰਚਾਰਕ ਹੀ ਕਿਉਂ ਨਾ ਆਵੇ, ਉਹ ਨਾ ਅੱਜ ਕੋਈ ਗੁਰੂ ਗ੍ਰੰਥ ਸਾਹਿਬ ਦਾ ਕੁਝ ਲੱਗਦਾ ਵਾ ਤੇ ਨਾ ਉਹ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦਾ ਕੁਝ ਲੱਗਦਾ ਵਾ, ਤੇ ਨਾ ਸਾਡਾ ਕੁਝ ਲੱਗਦਾ ਵਾ, ਨਾ ਹੀ ਸਿੱਖੀ ਦਾ ਕੁਝ ਲੱਗਦਾ ਵਾ। ਉਹ ਲਿਫਾਫਿਆਂ ਦਾ ਹੀ ਲੱਗਦਾ ਜੋ ਲੱਗਦਾ ਵਾ, ਹੋਰ ਉਹ ਕਿਸੇ ਦਾ ਕੁਝ ਨਹੀਂ ਲੱਗਦਾ। ਤੋ ਖੈਰ ਆਪਾਂ ਆਪਣੇ ਵਿਸ਼ੇ ਵੱਲ ਰਹੀਏ।